ਲਓ ਜੀ ਬਾਈ ਜੀ, ਮੈਂ ਤੁਹਾਡਾ ਆਪਣਾ ਵੀਰਪਾਲ ਮਿਸਤਰੀ ਬਰੇਟੇ ਵਾਲਾ। ਆਹ ਕਹੀ ਬਾਈ ਨਾ ਟਾਇਰ ਥੱਲੇ ਆ ਗਈ, ਆਪਣੇ ਤੋਂ ਲੈ ਗਿਆ ਸੀ ਬਾਈ, ਚੱਲਦੀ ਬਹੁਤ ਵਧੀਆ ਸੀ, ਕਹਿੰਦਾ ਬਾਈ ਆਹ ਟਾਇਰ ਥੱਲੇ ਆ ਕੇ ਟੁੱਟ ਗਈ। ਵਧੀਆ। ਹੁਣ ਬਾਈ ਇਹਦੀ ਪੱਟ ਪਟਾਈ ਕਰਦੇ ਆ ਬਾਈ ਜੀ। ਪਹਿਲਾਂ ਤਾਂ ਬਾਹਾਂ ਬਹੁਤ ਮੁਸ਼ਕਲ ਨਾਲ ਕੱਢਿਆ ਵੈਲਡਿੰਗ ਲਾ ਕੇ ਬਾਈ ਜੀ, ਤੇ ਬਾਹਾਂ ਘਾਣ ਨਾਲ ਠੋਕਦੇ ਆਪਾਂ। ਤੇ ਫਿਰ ਬਾਈ ਪੀਣ ਪੱਟੀ ਆ ਬਾਈ ਗ੍ਰਾਈਂਡਰ ਨਾਲ ਬਾਈ ਜੀ, ਆਹ ਗ੍ਰਾਈਂਡਰ ਲਾਇਆ ਕਿੱਲਾਂ ਤੇ। ਹੁਣ ਇਹਦੇ ਰਿਵਟ ਕੱਢਾਂਗੇ ਜੀ ਮਹਾਰਾਜ। ਇਹ ਆਏਂ ਆ, ਕਈ ਵਾਰੀ ਬਾਈ ਆਪ ਤੋਂ ਮੁੱਸ ਜੇ ਜਾਂ ਨਹੀਂ ਮਿਸਤਰੀ ਲਵੇ ਜਾਈ ਜਾਂਦਾ, ਤਾਂ ਦੇਖੋ ਹੁਣ ਬਾਈ ਜ਼ਿਮੀਂਦਾਰ ਵੀ ਅੱਧੇ ਕਾਰੀਗਰ ਬਣ ਰਹੇ ਨੇ ਬਾਈ, ਤੇ ਆਪ ਵੀ ਬੰਦਾ ਕਰ ਸਕਦਾ ਕਿ ਹਰੇਕ ਦੇ ਘਰੇ ਸੰਦ ਨੇ ਬਾਈ ਅੱਜ ਕੱਲ੍ਹ। ਤੇ ਇਹ ਰਿਵਟ ਪੱਟ ਲਏ ਬਾਈ ਜੀ। ਤੇ ਹੁਣ ਇਹਨੂੰ ਬਾਈ ਆਪਾਂ ਸਿੱਧੀ ਕਰਾਂਗੇ। ਸਿੱਧੀ ਹੁਣ ਇਹ ਬਾਈ ਉਹ ਪ੍ਰੈਸ ਤੇ ਲਿਜਾਣੀ ਪਊਗੀ ਬਾਈ ਜੀ, ਜਿੱਥੇ ਨਵੀਆਂ ਕਹੀਆਂ ਬਣਦੀਆਂ ਨੇ। ਆ ਜਾਓ, ਲਿਆਓ ਜੀ ਉਹਨਾਂ ਨੂੰ। ਹੁਣ ਬਾਈ ਜੀ ਆਪਾਂ ਇਹ 'ਚ ਫਸਾਤੀ ਇਹ। ਇਹ 'ਚ ਵੀ ਬਾਈ ਪ੍ਰੈਸ 'ਚ ਪਾਏ ਤੋਂ ਵੀ ਇਹਦਾ ਪ੍ਰੋਪਰ ਵਲ ਨਹੀਂ ਨਿਕਲਦਾ ਹੁੰਦਾ ਇਹਨਾਂ ਵਾਲੀ ਕਹੀ ਦਾ। ਉਸ ਤੋਂ ਬਾਅਦ ਇਹਦੀ ਹਥੌੜੇ ਨਾਲ ਤਰਪਾਈ ਕਰਨੀ ਪੈਂਦੀ ਆ ਬਾਈ ਜੀ। ਇਹਦੀ ਆਪਾਂ ਹਥੌੜੇ ਨਾਲ ਤਰਪਾਈ, ਆਹ ਦੇਖੋ ਜੀ। ਲਓ ਜੀ, ਓਕੇ। ਇਹ ਤੋਂ ਬਾਅਦ ਇਹਦੇ ਪੀਣ ਲੱਗ ਜੂ ਬਾਈ ਜੀ, ਕਹੀ ਤਿਆਰ ਦੀ ਤਿਆਰ। ਦੱਬ ਕੇ ਸ਼ੇਅਰ ਕਰ।